ਧੁੰਦ ਦਾ ਕਹਿਰ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਹੋਵੇ, ਹਰਿਆਣਾ ਹੋਵੇ, ਉੱਤਰ ਪ੍ਰਦੇਸ਼ ਹੋਵੇ, ਤਾਂ ਲਗਾਤਾਰ ਧੁੰਦ ਦੇ ਕਹਿਰ ਦੇ ਚਲਦੇ ਵੱਡੇ ਐਕਸੀਡੈਂਟ ਦੇਖਣ ਨੂੰ ਮਿਲ ਰਹੇ ਨੇ। ਤੇ ਤਸਵੀਰਾਂ ਤੁਹਾਨੂੰ ਯੂਪੀ ਦੇ ਬਾਗਪਤ ਦੀਆਂ ਦਿਖਾ ਰਹੇ ਹਾਂ, ਜਿੱਥੇ ਪੰਜਾਬ ਤੋਂ ਇੱਕ ਟੈਂਪੂ ਟਰੈਵਲ ਦੇ ਵਿੱਚ ਸਵਾਰ ਹੋ ਕੇ ਲੋਕ ਧਾਰਮਿਕ ਸਥਾਨ ਤੇ ਦਰਸ਼ਨ ਕਰਨ ਜਾ ਕੇ ਵਾਪਸ ਆ ਰਹੇ ਸੀ, ਤਾਂ ਰਸਤੇ ਦੇ ਵਿੱਚ ਉਹਨਾਂ ਦਾ ਵੱਡਾ ਐਕਸੀਡੈਂਟ ਹੋ ਜਾਂਦਾ ਹੈ। ਪਿੱਛੋਂ ਦੀ ਬੱਸ ਨੇ ਟੈਂਪੂ ਟਰੈਵਲ ਨੂੰ ਟੱਕਰ ਮਾਰੀ ਤੇ ਟੈਂਪੂ ਟਰੈਵਲ ਅੱਗੇ ਜਾ ਕੇ ਟਰੱਕ ਦੇ ਵਿੱਚ ਟਕਰਾਉਂਦਾ ਵਾ ਤੇ ਵੱਡਾ ਨੁਕਸਾਨ ਟੈਂਪੂ ਟਰੈਵਲ ਦਾ ਦੇਖਣ ਨੂੰ ਮਿਲ ਰਿਹਾ ਵਾ। ਤੇ ਇਸ ਟੈਂਪੂ ਟਰੈਵਲ ਦੇ ਵਿੱਚ ਪੰਜਾਬ ਦੇ ਤੇਰਾਂ ਤੋਂ ਵੱਧ ਸਵਾਰ ਸਵਾਰੀਆਂ ਨੂੰ ਘਾਇਲ ਅਵਸਥਾ ਦੇ ਵਿੱਚ ਦਾਖਲ ਕਰਵਾਇਆ ਗਿਆ ਹਸਪਤਾਲਾਂ ਦੇ ਵਿੱਚ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਾਗਪਤ ਤੋਂ, ਜਿੱਥੇ ਇੱਕ ਟੈਂਪੂ ਟਰੈਵਲ ਦੀ ਟਰੱਕ ਦੇ ਵਿੱਚ ਭਿੜਤ ਹੋਣ ਦੇ ਚਲਦੇ ਦੋ ਮਹਿਲਾਵਾਂ ਦੀ ਮੌਤ ਅਤੇ ਤੇਰਾਂ ਤੋਂ ਵੱਧ ਸਵਾਰੀਆਂ ਦੀ ਇੰਜਰਡ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਤਾਂ ਇਹ ਖਬਰ ਜਦੋਂ ਪੰਜਾਬ ਦੇ ਬਲਾਚੌਰ ਦੇ ਨੇੜੇ ਪੈਂਦੇ ਪਿੰਡ, ਜਿੱਥੋਂ ਦੀ ਇਹ ਟੈਂਪੂ ਟਰੈਵਲ ਧਾਰਮਿਕ ਸਥਾਨ ਦੇ ਦਰਸ਼ਨ ਕਰਨ ਵਾਸਤੇ ਸਵਾਰੀਆਂ ਲੈ ਕੇ ਗਿਆ ਸੀ, ਉੱਥੇ ਪਹੁੰਚੀ, ਤਾਂ ਪਿੰਡ ਦੇ ਵਿੱਚ ਸ਼ੋਕ ਦਾ ਮਾਹੌਲ ਹੈ। ਤਾਂ ਤਸਵੀਰਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਲਗਾਤਾਰ ਧੁੰਦ ਦੇ ਚਲਦੇ ਵੱਡੇ ਹਾਦਸੇ ਦੇਖਣ ਨੂੰ ਮਿਲਦੇ ਨੇ। ਆਏ ਦਿਨ ਕੋਈ ਨਾ ਕੋਈ ਵੱਡਾ ਹਾਦਸਾ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਸਹਿਤ ਵੱਖ-ਵੱਖ ਸੂਬਿਆਂ ਤੋਂ ਦੇਖਣ ਨੂੰ ਮਿਲ ਰਿਹਾ ਵਾ। ਤੇ ਇਹ ਤਾਜ਼ਾ ਤਸਵੀਰਾਂ ਬਾਗਪਤ ਤੋਂ ਸਾਹਮਣੇ ਆਈਆਂ ਵਾ, ਜਿੱਥੇ ਪੰਜਾਬ ਤੋਂ ਇੱਕ ਟੈਂਪੂ ਟਰੈਵਲ ਦੇ ਵਿੱਚ ਸਵਾਰ ਹੋ ਕੇ ਲੋਕ ਧਾਰਮਿਕ ਸਥਾਨ ਦੇ ਦਰਸ਼ਨ ਕਰਨ ਜਾ ਰਹੇ ਸੀਗੇ, ਤਾਂ ਵਾਪਸੀ ਸਮੇਂ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਵਿੱਚ ਤੇਰਾਂ ਸਵਾਰੀਆਂ ਘਾਇਲ ਹੋਈਆਂ ਨੇ ਤੇ ਦੋ ਮਹਿਲਾਵਾਂ ਦੀ ਮੌਤ ਦੀ ਖਬਰ ਦੱਸੀ ਜਾ ਰਹੀ ਹੈ।